ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਸਵਾਗਤ ਹੈ ਜੀ ਅੱਜ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ।
ਉਮੀਦ ਹੈ ਕਿ ਤੁਸੀਂ ਸਾਰੇ ਤੰਦਰੁਸਤ ਅਤੇ ਠੀਕ ਠਾਕ ਹੋਵੋਗੇ।
ਅੱਜ ਆਏ ਹੋਏ ਹਾਂ ਜੀ ਇੱਕ ਮੇਲਾ ਵੇਖਣ ਲਈ ਤੇ ਬਠਿੰਡੇ ਰੋਜ਼ ਗਾਰਡਨ ਦੇ ਕੋਲ ਇੱਕ ਮੇਲਾ ਲੱਗਿਆ ਹੋਇਆ। ਮੇਲੇ ਦੀ ਖਾਸੀਅਤ ਹੈ ਜੀ, ਇੱਥੇ ਇੱਕ ਅੰਡਰ ਵਾਟਰ Tunnel ਬਣੀ ਹੋਈ ਹੈ ਤੇ ਉਹਦੇ ਵਿੱਚ ਕਾਫੀ ਵੱਖ-ਵੱਖ ਤਰ੍ਹਾਂ ਦੀਆਂ ਮੱਛੀਆਂ ਤੇ ਕਈ ਹੋਰ ਜਾਨਵਰ ਵੀ ਹੈਗੇ ਆ ਤੇ ਆਪਾਂ ਖਾਸ ਇਹੀ ਮੇਲਾ ਵੇਖਣ ਆਏ ਆ ਅੱਜ। ਇਹਦੇ ਵਿੱਚ ਉਹ ਝੂਲੇ ਵਗੈਰਾ ਵੀ ਲੱਗੇ ਹੋਏ ਆ ਤੇ ਅਸੀਂ ਉਹਨਾਂ ਤੇ ਵੀ ਇੰਜੋਏ ਕਰਾਂਗੇ ਝੂਲਿਆਂ ਤੇ। ਤੇ ਮੇਨ ਜੋ ਇੱਥੋਂ ਇਸ ਮੇਲੇ ਦੀ ਅਟਰੈਕਸ਼ਨ ਹੈ, ਜੋ ਵੱਖ-ਵੱਖ ਤਰ੍ਹਾਂ ਦੀਆਂ ਫਿਸ਼ਸ ਹੈ, ਮੱਛੀਆਂ, ਮੇਨ ਤਾਂ ਅਸੀਂ ਉਹੀ ਵੇਖਣ ਆਏ ਹੋਏ ਆ।
ਇਹ ਮੇਲਾ ਜਿਹੜਾ ਵੱਖ-ਵੱਖ ਥਾਵਾਂ ਤੇ ਪਹਿਲਾਂ ਤਾਂ ਲੱਗਿਆ, ਵੱਡੇ ਸ਼ਹਿਰਾਂ ਦੇ ਵਿੱਚ ਤਾਂ ਲੱਗਦਾ ਰਹਿੰਦਾ ਹੈ, ਪਰ ਇਹ ਬਠਿੰਡੇ ਦੇ ਵਿੱਚ ਪਹਿਲੀ ਵਾਰੀ ਆਇਆ। ਫਿਰ ਅਸੀਂ ਕਿਹਾ ਇਹ ਅਸੀਂ ਮਿਸ ਨਹੀਂ ਕਰਨਾ ਚਾਹੁੰਦੇ ਤੇ ਅਸੀਂ ਵੀ ਦੇਖਦੇ ਹਾਂ ਤੇ ਤੁਹਾਨੂੰ ਵੀ ਜ਼ਰੂਰ ਦਿਖਾਵਾਂਗੇ।
ਹਾਂਜੀ ਬਿਲਕੁਲ, ਜਿਵੇਂ ਕੋਈ ਨਵੀਂ ਚੀਜ਼ ਸ਼ਹਿਰ ਦੇ ਵਿੱਚ ਆਈ ਹੋਵੇ ਨਾ, ਜ਼ਰੂਰ ਦੇਖਣੀ ਚਾਹੀਦੀ ਹੈ ਤੇ ਦੇਖਣ ਵਾਲੀ ਚੀਜ਼ ਹੈ ਇਹ। ਤੇ ਜੁੜੇ ਰਹੋ ਸਾਡੀ ਵੀਡੀਓ ਦੇ ਨਾਲ
ਤੇ ਤੁਸੀਂ ਵੀ ਕਰਿਓ ਸਾਡੇ ਨਾਲ ਪੂਰਾ ਇੰਜੋਏ, ਦੇਖਿਓ ਫਿਸ਼ ਵੰਨ ਸੋਨੀਆ।
ਤੇ ਤਾਂ ਇਸ ਮੇਲੇ ਦੇ ਵਿੱਚ ਸਾਰੀ ਗੱਲਬਾਤ ਕਰਾਂਗੇ, ਕਿੰਨੀ ਟਿਕਟ ਹੈ, ਕਿੰਨੀ ਐਂਟਰੀ ਹੈ ਤੇ ਕੀ ਟਾਈਮਿੰਗ ਹੈ ਮੇਲੇ ਦੀ। ਤੇ ਸਭ ਤੋਂ ਪਹਿਲਾਂ ਤਾਂ ਜੀ ਸਾਹਮਣੇ ਟਿਕਟ ਕਾਊਂਟਰ ਹੈ ਜੀ, ਤੇ ਟਿਕਟ ਵਗੈਰਾ ਲੈਂਦੇ ਆ ਪਹਿਲਾਂ।
ਪਹਿਲਾਂ ਆਪਾਂ ਟਿਕਟ ਲੈਂਦੇ ਹਾਂ।
ਅਸੀਂ ਆਹ ਟਿਕਟਸ ਲੈ ਲਈਆਂ ਜੀ ਤੇ ਟਿਕਟਸ ਹੈਗੀ ਹੈ 30 ਰੁਪਏ ਪਰ ਪਰਸਨ ਤੇ ਅਸੀਂ ਚਾਰ ਜਣੇ ਸੀਗੇ, ਦੋ ਬੱਚੇ ਆ ਤੇ ਦੋ ਜਣੇ ਅਸੀਂ, ਟੋਟਲ ਚਾਰ ਟਿਕਟਾਂ ਲੈ ਲਈਆਂ ਜੀ 120 ਰੁਪਏ ਦੀਆਂ। ਤੇ ਇੱਧਰਲੇ ਪਾਸੇ ਐਂਟਰੀ ਗੇਟ ਹੈ ਜੀ। ਲਓ ਵੀਰੇ ਜੀ, ਅੰਦਰ ਤਾਂ ਐਂਟਰ ਕਰ ਗਏ ਆ ਜੀ ਤੇ ਹੁਣ ਅੱਗੇ ਮੇਲੇ ਦੀ ਐਂਟਰੀ ਇੱਧਰਲੇ ਪਾਸੇ ਹੈਗੀ ਹੈ। ਤੇ ਪਰ ਜੇਕਰ ਤੁਸੀਂ ਅੰਡਰ ਵਾਟਰ ਫਿਸ਼ ਟਨਲ ਦੇਖਣੀ ਹੈ, ਉਹਦੀ ਟਿਕਟ ਵੱਖਰੀ ਹੈ ਜੀ, 100 ਰੁਪਏ ਪਰ ਪਰਸਨ। ਤੇ ਅਸੀਂ ਆਹ ਚਾਰ ਟਿਕਟਾਂ ਲੈ ਲਈਆਂ ਜੀ 400 ਰੁਪਏ ਦੀਆਂ ਤੇ ਮੇਲੇ ਦੀ ਜੋ ਮੇਨ ਅਟਰੈਕਸ਼ਨ ਉਹ ਆਪਾਂ ਦੇਖਾਂਗੇ। ਤਾਂ ਮਾਹੌਲ ਦੇਖਣ ਵਾਲਾ ਆ, ਚਾਰੇ ਪਾਸੇ ਦੇਖੋ ਨਾ ਮੱਛੀਆਂ ਦੀਆਂ ਆਹ ਫਲੈਕਸੀ ਫਲੈਕਸ ਲਾਈਆਂ ਹੋਈਆਂ ਤੇ ਬਹੁਤ ਸੋਹਣੀਆਂ ਲੱਗ ਰਹੀਆਂ,
ਪੂਰਾ ਅਟਰੈਕਟ ਕਰਦੇ ਆ ਇਹ ਫਿਸ਼ਿਸ।
ਤੇ ਸ਼ਾਇਦ ਸਾਨੂੰ ਜਿਹੜੀਆਂ ਇਹ ਮੱਛੀਆਂ ਦੇ ਫਲੈਕਸ ਲੱਗੀਆਂ ਹੋਈਆਂ ਇਹੀ ਅੰਦਰ ਦੇਖਣ ਨੂੰ ਮਿਲਣਗੀਆਂ ਤੇ ਸਾਡੇ ਬੱਚੇ ਵੀ ਪੂਰੇ ਐਕਸਾਈਟਡ ਆ ਮੱਛੀਆਂ ਦੇਖਣ ਵਾਸਤੇ।
ਮੈਨੂੰ ਦੇਖਦੇ ਹਾਂ ਅੱਜ ਲਾਈਵ ਫਿਸ਼ਿਸ ਕਿਵੇਂ ਦੀਆਂ ਲੱਗਦੀਆਂ ਨੇ, ਕਿਵੇਂ ਦੀਆਂ ਹੁੰਦੀਆਂ।
ਤੇ ਸਪੈਸ਼ਲ ਇੰਸਟਰਕਸ਼ਨ ਲਿਖੀ ਹੋਈ ਹੈ ਜੀ ਤੇ ਕੋਈ ਪਾਸ ਨਹੀਂ ਚੱਲੂਗਾ ਅੰਡਰ ਵਾਟਰ Tunnel ਦੇ ਵਿੱਚ ਤੇ ਟਿਕਟ ਲੈ ਕੇ ਆਓ। ਤੇ ਆਹ ਟਨਲ ਬਣੀ ਹੋਈ ਹੈ ਜੀ ਤੇ ਬਹੁਤ ਸੋਹਣੀ ਸਜਾਈ ਹੋਈ ਹੈ। ਤੇ ਇੱਧਰ aquarium ਲੱਗੇ ਹੋਏ ਜੀ ਵੱਖਰੇ ਵੱਖਰੇ।
ਰੈੱਡ ਹੁੱਕ ਸਪੋਟ।
ਜੇ ਗੱਲ ਕਰੀਏ ਮੱਛੀਆਂ ਬਾਰੇ, ਮੱਛੀਆਂ ਬਾਰੇ ਬਾਹਲੀ ਜਾਣਕਾਰੀ ਤਾਂ ਹੈ ਨਹੀਂ, ਚਲੋ ਫਿਰ ਵੀ ਮਾੜਾ ਮੋਟਾ ਜੋ ਆਪਣੀ ਜਾਣਕਾਰੀ ਹੋਊਗੀ ਤੁਹਾਡੇ ਨਾਲ ਸਾਂਝੀ ਕਰਦੀ ਜਾਵਾਂਗੇ। ਤੇ ਬਾਕੀ ਯਾਰ ਬਹੁਤ ਸੋਹਣੀਆਂ ਸੋਹਣੀਆਂ ਮੱਛੀਆਂ ਯਾਰ। ਪਹਿਲੀਆਂ ਅਸੀਂ ਦੇਖਦੇ ਜਿੱਥੇ ਲਿਖਿਆ ਰੈੱਡ ਹੁੱਕ ਸਪੋਟਡ ਤੇ ਥਿਨ ਬਾਰ ਡਾਲਰ। ਤੇ ਯਾਰ ਬਾਹਲੀਆਂ ਛੋਟੀਆਂ ਛੋਟੀਆਂ ਮੱਛੀਆਂ ਇਹ, ਬਿਲਕੁਲ ਹੀ ਛੋਟੀਆਂ ਛੋਟੀਆਂ। ਸਮੁੰਦਰ ਵਿੱਚ ਜੋ ਮਾੜੇ ਮੋਟੇ ਪੌਦੇ ਵਗੈਰਾ ਹੁੰਦੇ ਆ ਉਹ ਖਾਂਦੀ ਹੈ ਜੀ ਇਹ।
ਪੌਦੇ ਵਗੈਰਾ ਜਾਂ ਕੀੜੇ ਮਕੌੜੇ ਹੋ ਗਏ, ਉਹ ਕੁਝ ਵੀ ਇਹ ਖਾਂਦੀ ਹੈ।
ਹਾਂ, ਤੇ ਇਹਦੀ ਲੰਬਾਈ ਲਿਖਿਆ ਜੀ, ਕਹਿੰਦੇ ਇਹਦੀ ਲੰਬਾਈ 15 ਸੈਂਟੀਮੀਟਰ ਤੱਕ ਹੁੰਦੀ ਆ। ਤੇ ਆਹ ਛੋਟੀਆਂ ਛੋਟੀਆਂ ਮੱਛੀਆਂ ਹੈਗੀਆਂ ਜੀ ਇਹ।
ਤੇ
ਜਮਾਂ ਹੀ ਪਤਲੀਆਂ ਜਿਹੀਆਂ, ਬਰੀਕ ਜਿਹੀਆਂ ਮੱਛੀਆਂ।
ਇਹ ਜਿਹੜੀ ਆਹ ਤੁਸੀਂ ਮੱਛੀ ਦੇਖ ਰਹੇ ਹੋ ਆਹ ਵਾਲੀਆਂ, ਇਹ ਹੈਗੀਆਂ ਜੀ ਤਿੰਨ ਬਾਰ ਡਾਲਰ।
ਤਿੰਨ।
ਤੇ ਇਹਦੀ ਪਹਿਚਾਣ ਇਹੀ ਹੈ ਜੀ, ਕਾਫੀ ਪਤਲੀ ਹੁੰਦੀ ਹੈ ਮੱਛੀ ਇਹ, ਜਿਵੇਂ ਉਹ ਵਿੱਚ ਧਾਰੀ ਜਿਹੀ ਬਣੀ ਹੋਈ ਹੈ ਕਾਲੀ ਜੀ, ਬਸ ਇਹ ਇਹਦੀ ਪਹਿਚਾਣ ਹੈ। ਕੀ ਕਰ ਰਿਹਾ?
ਗਾਇਸ, ਤੁਹਾਨੂੰ ਪਤਾ ਆਹ ਤਾਂ ਐਵੇਂ ਲੱਗੀ ਜਾਂਦੀ ਹੈ ਕਿ ਆਹ ਤਾਂ ਹਿੱਲ ਨਹੀਂ ਆਉਂਦੀ ਕਿ ਆਹ ਤਾਂ ਰੰਗ ਕੀਤਾ ਹੋਏਗਾ, ਇਹ ਤਾਂ ਐਂ ਉੱਡ ਜਾਂਦੀ ਹੈ।
ਹਾਂ,
ਮੈਨੂੰ ਲੱਗ ਰਿਹਾ ਵੀ ਇਹ ਮੱਛੀਆਂ ਨਹੀਂ ਗੀਆਂ, ਇੱਕ ਕਾਗਜ਼ ਹੈ ਤੇ ਕਾਗਜ਼ ਹੀ ਐ ਹਿਲ ਰਿਹਾ।
ਐ ਇੰਜ ਲੱਗ ਰਿਹਾ।
ਗਾਇਸ, ਇੱਧਰ ਇੱਕ ਛੋਟੀ ਛੋਟੀਆਂ ਛੋਟੀਆਂ ਸੱਚੀ ਸ਼ਾਰਕ ਹੈ ਉਹ
ਇੱਥੇ ਲਿਖਿਆ ਹੋਇਆ ਜੀ ਇਲੈਕਟ੍ਰਿਕ ਬਲੂ ਰੈਮ। ਇਹ ਪਤਾ ਨਹੀਂ ਕਿਹੜੀ ਮੱਛੀ ਹੈ ਜੀ। ਇਹ ਸ਼ਾਂਤ ਜਿਹੀਆਂ ਮੱਛੀਆਂ, ਇਹ ਖੜੀਆਂ ਹੋਈਆਂ ਇੱਕ ਥਾਂ ਤੇ, ਜਾਂ ਤਾਂ ਆਰਾਮ ਕਰ ਰਹੀਆਂ ਤੇ ਜਾਂ ਥੱਕ ਗਈਆਂ ਇਹ।
ਇਹ ਵਾਲੀਆਂ ਮੱਛੀਆਂ ਜਿਹੜੀਆਂ ਜਿਹੜੀਆਂ ਪਹਿਲਾਂ ਮੱਛੀਆਂ ਦੇਖੀ ਸੀ, ਉਹਨਾਂ ਨਾਲੋਂ ਥੋੜ੍ਹੀਆਂ ਜਿਹੀਆਂ ਮੋਟੀਆਂ ਇਹ।
ਵਾਂ ਤੇ ਗਾਇਸ ਯਾਰ ਸ਼ਾਰਕ ਉਹ ਕਿਵੇਂ ਭੱਜੀ ਜਾਂਦੀ ਹੈ।
ਤੇ ਛੋਟੀਆਂ ਛੋਟੀਆਂ ਸ਼ਾਰਕ ਮੱਛੀਆਂ ਕਦੇ ਸੱਜੇ ਜਾ ਰਹੀਆਂ, ਕਦੇ ਖੱਬੇ ਜਾ ਰਹੀਆਂ। ਗੱਲ ਕਰੀਏ ਯਾਰ, ਟਨਲ ਦੇ ਵਿੱਚ ਕੂਲਰ ਵਗੈਰਾ ਵਧੀਆ ਲੱਗੇ ਹੋਏ ਆ, ਗਰਮੀ ਇੰਨੀ ਮਹਿਸੂਸ ਨਹੀਂ ਹੋ ਰਹੀ, ਚਾਹੇ ਗਰਮੀ ਦਾ ਮੌਸਮ ਹੈ।
ਬਣਾਇਆ।
ਤੇ ਇੱਧਰ ਹੈ ਜੀ ਬਲੈਕ ਓਰੈਂਡਾ।
ਪਾਪਾ ਜੀ, ਗੋਲਡਨ।
ਸਾਨੂੰ ਤਾਂ ਮੱਛੀਆਂ ਦੇ ਨਾਮ ਨਹੀਂ ਪਤਾ ਸੀ, ਪਹਿਲੀ ਵਾਰ ਦੇਖ ਰਹੇ ਹਾਂ ਇਹੋ ਜਿਹੀਆਂ ਮੱਛੀਆਂ।
ਸਹੀ ਹੈ, ਇੰਨੀਆਂ ਵੀ ਕਿਸਮਾਂ ਹੁੰਦੀਆਂ ਮੱਛੀਆਂ ਦੀਆਂ।
ਨਾ ਨੀਬੂ।
ਇਧਰੋਂ ਦਿਖਾਓ ਨਾ, ਮੂੰਹ ਖੋਲ ਦੂੰ।
ਇਹ ਤਾਂ ਗੁਲਗੁਲੇ ਵਰਗੀ ਲੱਗਦੀ ਹੈ ਨਾ, ਮੋਟੀ ਜੀ, ਗੋਲ ਮੋਲ ਜੀ।
ਹਾਂ, ਸਹੀ ਹੈ। ਹਾਂ,
ਤੇ ਅੱਗੇ ਆ ਗਏ ਜੀ ਬੇਬੀ ਪੈਕੂ ਫਿਸ਼। ਇਹ ਵੀ ਯਾਰ ਕਾਫੀ ਛੋਟੀਆਂ ਛੋਟੀਆਂ ਮੱਛੀਆਂ। ਕਹਿੰਦੇ ਇਸ ਮੱਛੀ ਦੀ ਖਾਸੀਅਤ ਇਹ ਹੈ ਵੀ ਇਹ ਪਰਹਾਨਾ ਮੱਛੀ ਹੁੰਦੀ ਹੈ ਜੀ, ਉਹਦੀ ਨਸਲ 'ਚ ਪਾਈ ਜਾਂਦੀ ਹੈ। ਇਹ ਜਿਹੜੀ ਮੱਛੀ ਹੈ ਬੇਬੀ ਪੈਕੋ ਫਿਸ਼, ਇਹ ਜੜੀ ਬੂਟੇ ਵਗੈਰਾ ਹੁੰਦੇ ਆ ਨਾ ਸਮੁੰਦਰ ਦੇ ਵਿੱਚ, ਤੇ ਜੋ ਬੀਜ ਵਗੈਰਾ ਹੁੰਦੇ ਉਹ ਖਾਂਦੀ ਹੈ ਜੀ ਇਹ।
ਮੱਛੀ ਦੀ ਖਾਸੀਅਤ ਇਹ ਵੀ ਹੈ ਕਿ ਇਹਨਾਂ ਦੇ ਜਿਹੜੇ ਦੰਦ ਹੁੰਦੇ ਆ, ਉਹ ਜਿਵੇਂ ਆਪਣੇ ਇਨਸਾਨ ਦੇ, ਮਨੁੱਖ ਦੇ ਹੁੰਦੇ ਆ, ਉਹਨਾਂ ਵਰਗੇ ਹੁੰਦੇ ਆ।
ਤੇ ਇਧਰ ਹੈਗੇ ਜੀ ਪਾਂਡਾ ਗੋਟ। ਤੇ ਮੱਛੀ ਦੇ ਯਾਰ ਜਿਵੇਂ ਨਾ ਟੇਲ ਹੈ, ਪੂਛ ਹੈ, ਪੂਛ ਤੇ ਦੋ ਰਿੰਗ ਜਿਹੇ ਬਣੇ ਹੋਏ ਆ, ਤੇ ਜਾਂ ਮੂੰਹ ਤੇ ਮਾੜੀ ਜਿਹੀ ਇੱਕ ਚਿੱਟਾ ਜਿਹਾ ਨਿਸ਼ਾਨ ਹੈ, ਤੇ ਬਾਕੀ ਸਾਰੀ ਇਹ ਕਾਲੇ ਰੰਗ ਦੀ ਹੈ। ਇਸ ਮੱਛੀ ਦੀ ਇਹੀ ਪਹਿਚਾਣ ਹੈ।
ਪਾਂਡਾ ਗੋਸਟ ਫਿਸ਼ ਹੈ, ਮੱਛੀ ਹੈ, ਇਹ aquarium ਵਿੱਚ ਰੱਖਣ ਵਾਸਤੇ ਹੀ ਜ਼ਿਆਦਾ ਯੂਜ਼ ਕੀਤੀ ਜਾਂਦੀ ਹੈ।
ਇਸ ਮੱਛੀ ਫਸ ਗਈ।
ਸ਼ੇਪ ਦੇਖੇ ਤਾਂ ਜਿਵੇਂ ਚਾਕੂ ਨਹੀਂ ਹੁੰਦਾ ਯਾਰ, ਜਿਵੇਂ ਚਾਕੂ ਹੁੰਦਾ ਉਹ ਉਸੇ ਤਰ੍ਹਾਂ ਦੀ ਸ਼ੇਪ 'ਚ ਹੈ ਮੱਛੀ। ਤੇ ਟਾਈਗਰ ਪੈਰਟ, ਤੇ ਆ ਪੈਰਟ ਤਾਂ ਆਪਾਂ ਸੋਚਦੇ ਸੀ ਇਕੱਲੇ ਤੋਤੇ ਹੀ ਹੁੰਦੇ ਆ, ਪਰ ਇੱਥੇ ਮੱਛੀਆਂ ਦੀ ਕਿਸਮਾਂ ਦੇ ਵਿੱਚ ਵੀ ਤੋਤੇ ਆਉਂਦੇ ਆ।
ਟਾਈਗਰ ਇਹਦਾ ਹੈ ਨਹੀਂ,
ਤੇ ਕਾਰਨ ਇਹੀ ਹੈ ਇਹਦਾ ਨਾਂ ਪੈਰਟ ਹੋਣ ਦਾ ਵੀ ਕਿਉਂਕਿ ਇਹਦਾ ਜਿਹੜਾ ਮੂੰਹ ਆ ਉਹ ਪੈਰਟ ਵਰਗਾ ਹੈ ਜੀ, ਵਾਈਟ ਕਲਰ ਦੀਆਂ ਇਹ ਰੰਗ ਬਰੰਗੀਆਂ ਮੱਛੀਆਂ।
ਪੈਰਟ ਵਰਗੇ ਆ। ਟਾਈਗਰ ਪੈਰਟ ਇਸੇ ਕਰਕੇ ਇਹਦਾ ਨਾਂ, ਕਿਉਂਕਿ ਇਹਦੇ ਜਿਹੜੇ ਸਪੋਰਟਸ ਬਣੇ ਹੋਏ ਆ, ਉਹ ਟਾਈਗਰ ਵਾਂਗੂ ਹੀ ਹੈਗੇ, ਬਲੈਕ ਐਂਡ ਵਾਈਟ।
ਬਿਲਕੁਲ ਜੀ ਹਾਂ ਜੀ, ਉਹ ਇਹ ਬਹੁਤ ਸੋਹਣੀਆਂ ਯਾਰ ਇਹ ਮੱਛੀਆਂ।
ਕਲਰ ਹੀ ਬਹੁਤ ਸੋਹਣਾ ਇਹਨਾਂ ਦਾ ਤਾਂ ਫਿਸ਼ ਦਾ।
ਦੇਖੋ ਇਹ ਕੁਦਰਤ ਦੇ ਰੰਗ ਦੇਖੋ ਯਾਰ ਤੁਸੀਂ, ਤੇ ਕਿੰਨਾ ਕੁਝ ਬਣਾਇਆ ਹੋਇਆ ਕੁਦਰਤ ਨੇ, ਕੋਈ ਤੋੜ ਨਹੀਂ ਕੁਦਰਤ ਦਾ।
ਇਹ ਫਿਸ਼ ਬਾਰੇ ਤਾਂ ਸਾਨੂੰ ਬਾਹਲੀ ਨੌਲੇਜ ਨਹੀਂ ਹੈਗੀ।
ਇੰਨੀ ਕਿਸਮ ਦੀਆਂ ਮੱਛੀਆਂ ਪਹਿਲੀ ਵਾਰ ਦੇਖੀਆਂ। ਆਪਾਂ ਨੂੰ ਤਾਂ ਇੰਝ ਹੁੰਦਾ ਕਿ ਮੱਛੀਆਂ ਇੱਕ ਵੱਡੀਆਂ ਹੁੰਦੀਆਂ ਤੇ ਇੱਕ ਛੋਟੀਆਂ ਮੱਛੀਆਂ ਹੁੰਦੀਆਂ ਜਾਂ ਰੰਗ ਬਰੰਗੀਆਂ ਮੱਛੀਆਂ ਹੁੰਦੀਆਂ ਬਸ।
ਸਹੀ ਮੱਛੀਆਂ ਤਾਂ ਆਪਾਂ ਜਿਵੇਂ ਗੁਰਦੁਆਰਾ ਸਾਹਿਬ ਵਿੱਚ ਹੀ ਦੇਖਦੇ ਆ ਵੀ ਹਾਂ, ਉੱਥੇ ਦੇਖਦੇ ਆ ਜ਼ਿਆਦਾ ਤਾਂ।
ਬਿਲਕੁਲ ਹਾਂ, ਸਰੋਵਰ ਦੇ ਵਿੱਚ ਦੇਖ ਲੈਂਦੀਆਂ ਮੱਛੀਆਂ। ਇੱਥੇ ਏਸੀ ਵਗੈਰਾ ਲਾਏ ਹੋਏ ਆ। ਏਸੀ ਪਤਾ ਨਹੀਂ ਹੁਣ ਯਾਰ ਇਹ ਮੱਛੀਆਂ ਵਾਸਤੇ ਲਾਇਆ ਕਿ ਜਿਹੜੇ ਆਮ ਲੋਕ ਆਉਂਦੇ ਇੱਥੇ ਉਹਨਾਂ ਵਾਸਤੇ ਲਾਏ ਹੋਏ।
ਤੇ ਇਹਦੇ ਵਿੱਚ ਵੀ ਵੱਖ-ਵੱਖ ਤਰ੍ਹਾਂ ਦੀਆਂ ਮੱਛੀਆਂ ਰੱਖੀਆਂ ਹੋਈਆਂ ਤੇ ਇਹਨਾਂ ਮੱਛੀਆਂ ਬਾਰੇ ਵੀ ਤੁਹਾਨੂੰ ਕੋਈ ਬਹੁਤੀ ਜਾਣਕਾਰੀ ਹੈ ਨਹੀਂ ਗੀ। ਤੇ ਬਾਕੀ ਸਾਰੀਆਂ ਮਿਕਸ ਹੀ ਆ ਸਾਰੀਆਂ ਤੇ ਕਲਰਫੁੱਲ ਹਨਾ।
ਮਿਕਸ ਹੀ ਰੱਖੀਆਂ ਹੋਈਆਂ ਹਨ ਇਹਦੇ ਵਿੱਚ।
ਤੇ ਇੱਧਰ ਹੈਗੇ ਜੀ ਬੇਬੀ ਟਾਈਗਰ ਸ਼ਾਰਕ, ਤੇ ਬਾਕੀ ਸ਼ਾਰਕ ਵਰਗੀ ਸ਼ੇਪ ਆ ਮੱਛੀਆਂ ਦੀ, ਸਾਰੇ ਖੁੰਝੇ ਵਿੱਚ ਲੱਗੀਆਂ ਹੋਈਆਂ। ਤੇ ਚਲੋ ਚੱਲਦੇ ਹਾਂ ਆਪਾਂ ਅਗਲੇ aquarium ਤੇ। ਇੱਧਰ ਹੈ ਜੀ ਰੇਨਬੋ ਸ਼ਾਰਕ।
ਇੱਧਰ ਰਹਿ ਗਈ ਐਂਗਲ ਫਿਸ਼।
ਸ਼ਾਰਕ ਦੀਆਂ ਕਾਫੀ ਕਿਸਮਾਂ ਯਾਰ। ਸ਼ਾਰਕ ਤਾਂ ਆਪਾਂ ਵੱਡੀ ਸੋਚਦੇ ਸੀ, ਵੱਡੀ ਸ਼ਾਰਕ ਹੁੰਦੀ ਹੈ ਸਮੁੰਦਰ ਦੇ ਵਿੱਚ, ਇਹ ਕਾਫੀ ਛੋਟੀਆਂ ਯਾਰ, ਮੇਰੇ ਖਿਆਲ 'ਚ 1.5 ਇੰਚ ਦੀ ਮੱਛੀ ਹੋਊਗੀ ਇਹ, ਵੱਧ ਤੋਂ ਵੱਧ 2 ਇੰਚ ਲੰਮੀ ਲੱਗ ਰਹੀ ਹੈ।
ਕੀ ਹੈ ਇਹ?
ਤੇ ਇੱਧਰ ਆ ਗਈ ਜੀ ਐਂਜਲ ਫਿਸ਼, ਤੇ ਨਾਂ ਤੇ ਪਤਾ ਲੱਗ ਜਾਂਦਾ ਐਂਜਲ ਫਿਸ਼ ਹੈ ਨਾ, ਤੇ ਕਿਹੋ ਜਿਹੀ ਹੋਣੀ ਚਾਹੀਦੀ ਹੈ।
ਤਾਂ ਹੈ।
ਦੇਖੋ ਕਿੰਨੀਆਂ ਸੋਹਣੀਆਂ ਹਨ, ਬਾਕੀ ਐਂਜਲ ਵਰਗੀਆਂ ਲੱਗ ਰਹੀਆਂ। ਬਹੁਤ ਪਿਆਰੀਆਂ ਮੱਛੀਆਂ ਯਾਰ ਇਹ।
ਗਾਇਸ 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 ਗਾਇਸ, ਆ ਵੀ ਤਾਂ ਉਹੀ ਲੱਗੀ ਜਾਂਦੀ ਪੇਪਰ ਦੀਆਂ ਵੱਡੀਆਂ ਪਤਲੀਆਂ ਤਾਂ ਪਤਲੀ ਸੁੱਕੜ ਹੱਡੀ ਦਾ
ਆਈ ਨਹੀਂ ਜੋ ਫਿਸ਼, ਐਲਬੀਨੋ ਫਿਸ਼।
ਹਰਮਨ ਨੂੰ ਐਵੇਂ ਲੱਗ ਰਿਹਾ ਜਿਵੇਂ ਇਹ ਪੇਪਰ ਦੀਆਂ ਬਣੀਆਂ ਹੋਈਆਂ ਤੇ ਉੱਤੇ ਕਲਰ ਕੀਤਾ ਹੋਇਆ।
ਚਲਾਈ ਤਾਂ ਜਾਂਦੀ ਨਹੀਂ।
ਇਹ ਵੱਡੀਆਂ ਮੱਛੀਆਂ ਮਾੜੀਆਂ ਜੀਆਂ, ਤੇ ਦੇਖੋ ਯਾਰ ਇਹ ਵੀ
ਵਾਈਟ ਹੈ ਇਹ ਵੀ।
ਵਾਈਟ ਕਲਰ ਦੀਆਂ ਮੱਛੀਆਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ। ਇਹ ਕਾਫੀ ਐਕਟਿਵ ਹੈ ਤੇ ਕਾਫੀ ਤੇਜ਼ ਤੇਜ਼ ਭੱਜ ਰਹੀਆਂ ਇੱਧਰ ਉੱਧਰ। ਤੇ ਇੱਧਰ ਹੈਗਾ ਜੀ ਕਲਰਡ ਵਿਡੋ ਟੈਟਰਾ, ਬਹੁਤ ਸੋਹਣੀਆਂ ਮੱਛੀਆਂ ਯਾਰ, ਨਿੱਕੀਆਂ ਨਿੱਕੀਆਂ ਨਾ, ਮੇਰੇ ਖਿਆਲ 'ਚ ਇੱਕ ਇੱਕ ਇੰਚ ਦੀਆਂ ਹੋਣਗੀਆਂ ਇਹ।
ਬਹੁਤ ਹੀ ਸੋਹਣੀ ਵਾਕਈ।
ਵਾਓ, ਅਮੇਜ਼ਿੰਗ ਹੈ ਯਾਰ, ਕਮਾਲ ਹੈ ਯਾਰ ਕੁਦਰਤ। ਬਿਲਕੁਲ ਨਿੱਕੀਆਂ ਨਿੱਕੀਆਂ ਨਾ, ਇਹ ਰੰਗ ਬਰੰਗੇ ਕਿੰਨੇ ਕਿੰਨੇ ਰੰਗ ਆ ਦੇਖੋ ਹਨਾ ਮੱਛੀਆਂ ਦੇ। ਤੇ ਸ਼ਾਂਤ ਬੈਠੀਆਂ ਮੱਛੀਆਂ, ਤੇ ਇਹ ਵੀ ਕਾਫੀ ਪਤਲੀਆਂ ਆ, ਜਿਵੇਂ ਕਾਗਜ਼ ਹੁੰਦਾ ਨਾ, ਤੇ ਬਸ ਉਸੇ ਤਰ੍ਹਾਂ ਹੀ ਹੈ। ਇਹ ਇਹਨਾਂ ਨੇ ਯਾਰ ਜਾਨਵਰ ਜਿਹੇ ਰੱਖੇ ਹੋਏ ਆ, ਪਤਾ ਨਹੀਂ ਕੀ ਚੀਜ਼ ਹੈ, ਜਿਵੇਂ ਕੋੜ ਕਿਰਲਾ ਜਿਹਾ ਹੁੰਦਾ ਵੱਡਾ ਸਾਰਾ। ਨਾ ਇਹਨਾਂ ਦਾ, ਇਹਦਾ ਨਾਂ ਨਹੀਂ ਸਾਨੂੰ ਪਤਾ ਕੀ ਕਹਿੰਦੇ ਇਹਨੂੰ,
ਐਲੀਗੇਟਰ ਹੀ ਕਹਿੰਦੇ ਮੇਰੇ ਹਿਸਾਬ ਨਾਲ ਸ਼ਾਇਦ।
ਤੇ ਕੋੜ ਕਿਰਲੀ ਦੀ ਪ੍ਰਜਾਤੀ ਚੋਂ ਕਹਿ ਸਕਦੇ ਆਪਾਂ ਇਹਨੂੰ। ਇਹਨਾਂ ਨੂੰ ਅਲੱਗ-ਅਲੱਗ ਰੱਖਿਆ ਹੋਇਆ, ਇੱਕ ਇੱਧਰ ਆ ਤੇ ਇੱਕ ਇੱਧਰ ਆ। ਤੇ ਇਹਨਾਂ ਨੂੰ ਦੇਖ ਕੇ ਤੁਸੀਂ ਸਮਝ ਸਕਦੇ ਹੋ ਇਹਦਾ ਨਾਂ ਪੈਰਟ ਕਿਉਂ ਰੱਖਿਆ ਹੋਇਆ, ਕਾਰਨ ਉਹੀ ਹੈ ਜੀ। ਤੇ ਰੰਗ ਬਰੰਗੀਆਂ ਇਹ ਤੋਤੇ ਵਰਗੀਆਂ, ਤੇ ਮੂੰਹ ਇਹਨਾਂ ਦਾ ਬਿਲਕੁਲ ਤੋਤੇ ਵਰਗਾ, ਤੋਤੇ ਵਾਂਗ ਹੀ ਸੋਹਣੀਆਂ ਤੇ ਆਕਰਸ਼ਕ। ਯਾਰ ਕਾਫੀ ਵੱਡੀ ਟਨਲ ਬਣੀ ਹੋਈ ਹੈ ਯਾਰ। ਅਸੀਂ ਉੱਧਰ ਦੀ ਆਏ ਸੀਗੇ ਤੇ ਹੁਣ ਵਾਪਸ ਘੁੰਮ ਕੇ ਯੂ ਟਰਨ ਲੈ ਰਹੇ ਹਾਂ। ਇੱਧਰ ਵੀ ਕਾਫੀ ਮੱਛੀਆਂ। ਸ਼ਾਰਟ ਬੋਡੀ ਫਲਾਵਰ ਹਾਰਨ, ਇਹਨਾਂ ਬਾਰੇ ਵੀ ਸਾਨੂੰ ਕੋਈ ਬਾਹਲੀ ਜਾਣਕਾਰੀ ਹੈ ਨਹੀਂ, ਬਸ ਤੁਸੀਂ ਦੇਖ ਸਕਦੇ ਹੋ ਤਾਂ ਆਨੰਦ ਲੈ ਸਕਦੇ ਹੋ ਮੱਛੀਆਂ ਦਾ। ਤੇ ਬਿਲਕੁਲ ਛੋਟੀਆਂ ਛੋਟੀਆਂ ਯਾਰ ਇਹ, ਤੇ ਬਹੁਤੀਆਂ ਵੱਡੀਆਂ ਨਹੀਂ, 2 ਇੰਚ ਦੀ ਮੱਛੀ ਹੋਊਗੀ। ਤੇ ਇਹ ਆਪਾਂ ਪਹਿਲਾਂ ਦੇਖੀ ਸੀ ਮੱਛੀ ਉਧਰਲੇ ਪਾਸੇ ਨਾ, ਉਹਦੇ ਨਾਲ ਦੀ ਹੈ ਬਿਲਕੁਲ।
ਪਾਂਡਾ ਗੋਸਟ ਉਹਦੇ ਨਾਲ ਦੀ ਲੱਗਦੀ ਹੈ, ਪਾਂਡਾ ਗੋਸਟ ਵਰਗੀ।
ਹਾਂ, ਪਾਂਡਾ ਗੋਸ਼ਟ ਬਿਲਕੁਲ ਉਵੇਂ ਹੀ ਹੈ ਨਾ, ਜਿਵੇਂ ਚਾਕੂ ਹੁੰਦਾ, ਚਾਕੂ ਦੀ ਤਰ੍ਹਾਂ, ਚਾਕੂ ਦੀ ਸ਼ੇਪ 'ਚ ਹੈ, ਬਸ ਉਹ ਛੋਟੀਆਂ ਸੀਗੀਆਂ ਤੇ ਇਹ ਵੱਡੀਆਂ।
ਹਾਂ, ਇਹ ਵੱਡੀਆਂ। ਇਹਦੇ ਵਿੱਚ ਫਰਕ ਸਿਰਫ ਇੰਨਾ ਹੈ, ਜਿਹੜੇ ਉਹ ਵਾਲੀਆਂ ਫਿਸ਼ ਸੀ ਪਾਂਡਾ ਗੋਸਟ ਸੀ, ਉਹਨਾਂ ਉਹ ਪੂਛ ਉੱਪਰ ਕਰਕੇ ਚੱਲਦੀਆਂ ਸੀ, ਇਹ ਮੂੰਹ ਉੱਪਰ ਕਰਕੇ ਚੱਲਦੀਆਂ।
ਹਾਂ ਹਾਂ, ਸਹੀ ਗੱਲ ਹੈ। ਇਹ ਮੱਛੀਆਂ ਵੱਖਰੀ ਕਿਸਮ ਦੀਆਂ ਯਾਰ, ਇਹਨਾਂ ਦੇ ਪੈਰ ਵੀ ਹੈਗੇ ਨਾ,
ਦੇਖਿਓ ਜਿਹੜੇ ਆ ਇੱਧਰ ਖੰਭ ਦੇਖੋ ਕਿਵੇਂ ਬਣੇ ਹੋਏ ਆ ਨਾ, ਜਿਵੇਂ ਕੀ ਕਹਿੰਦੇ ਨੇ ਬ੍ਰਸ਼ ਹੁੰਦਾ ਹੈ, ਬ੍ਰਸ਼ ਟਾਈਪ।
ਬਿਲਕੁਲ ਹਾਂ। ਤੇ ਪੈਰ ਹੈ ਜੀ, ਚਾਰ ਪੈਰ। ਇਹ ਵੱਖਰੀ ਕਿਸਮ ਦੀ ਮੱਛੀ ਹੈ।
ਗਾਇਸ, ਵੈਸੇ ਮਾੜੀ ਜਿਹੀ ਤਾਂ ਛਿਪਕਲੀ ਜਾਓ ਜੇ ਪੈਰੇ।
ਤੇ ਚੱਲਦੇ ਹਾਂ ਜੀ ਆਪਾਂ ਅੱਗੇ। ਬਲੂ ਡਾਇਮੰਡ ਇਹ ਪਈਆਂ ਜੀ ਬਲੂ, ਇਹ ਹੋਰ ਲੱਗਦੀਆਂ, ਇਹ ਹੋਰ ਪ੍ਰਜਾਤੀ ਦੀਆਂ, ਤੇ ਪਰ ਨੀਚੇ ਜੋ ਉਹ ਆ ਸੁੱਤੀਆਂ ਪਈਆਂ ਮੱਛੀਆਂ, ਇਹ ਬਲੂ ਕਲਰ ਦੀਆਂ ਜੀ।
ਬਲੂ ਡਾਇਮੰਡ।
ਡਾਇਮੰਡ ਦੀ ਸ਼ੇਪ 'ਚ ਹੋਣ ਕਰਕੇ ਨਾਮ ਇਹਨਾਂ ਦਾ ਬਲੂ ਡਾਇਮੰਡ ਰੱਖਿਆ ਹੋਇਆ।
ਵਾਕਈ ਫਾਇਰ ਕਿਹਾ ਹੈ ਤੇ ਲੱਗਦੀ ਵੀ ਫਾਇਰ ਵਾਂਗੂ ਹੀ ਹੈ।
ਹਾਂ, ਜਿਵੇਂ ਫਾਇਰ ਨਿਕਲਦੀ ਹੁੰਦੀ ਹੈ ਉਸੇ ਤਰ੍ਹਾਂ ਹੀ ਲੱਗ ਰਹੀ ਹੈ ਸ਼ੇਪ। ਤੇ ਇੱਧਰ ਫਿਰ ਪੈਰਟ ਮੱਛੀਆਂ ਆ ਗਈਆਂ ਜੀ, ਵੱਖ-ਵੱਖ ਕਿਸਮਾਂ ਪੈਰਟ ਦੀਆਂ, red heart shape parrot, yellow heart shape parrot, red parrot. ਤੇ ਕਾਰਨ ਉਹੀ ਹੈ ਇਹਦੇ ਨਾਮ ਦਾ, ਸ਼ਕਲ ਹੈ ਜੋ ਇਹਨਾਂ ਦਾ ਮੂੰਹ ਹੈ ਪੈਰਟ ਵਰਗਾ। ਹੈਗੇ ਜੀ ਬੇਬੀ ਐਲੀਗੇਟਰ ਗਾਰ। ਤੇ ਇਹ ਕਹਿੰਦੇ ਕਾਫੀ ਖਤਰਨਾਕ ਹੁੰਦੀ ਹੈ ਮੱਛੀ ਤੇ ਕਾਫੀ ਆਕਰਮਕ ਹੁੰਦੀ ਹੈ। ਤੇ ਪਰ ਇਹ ਤਾਂ ਹਜੇ ਛੋਟੀਆਂ ਛੋਟੀਆਂ ਮੱਛੀਆਂ, ਇਹ ਵੱਡੀਆਂ ਵੀ ਹੋ ਜਾਂਦੀਆਂ, ਬਹੁਤ ਛੇਤੀ ਵੱਡੀਆਂ ਹੁੰਦੀਆਂ ਇਹ।
ਇਹ ਮੱਛੀਆਂ ਨੂੰ ਆਪਾਂ ਘਰੇ ਨਹੀਂ ਰੱਖ ਸਕਦੇ।
ਜਿਵੇਂ ਮਿਜ਼ਾਈਲ ਹੁੰਦੀ ਹੈ ਨਾ, ਉਸੇ ਤਰ੍ਹਾਂ ਲੱਗ ਰਹੀ ਹੈ। ਤੇ ਇੱਧਰ ਹੈਗੇ ਜੀ 3 ਕਲਰ ਔਰੰਡਾ। 3 ਕਲਰ ਤੋਂ ਪਤਾ ਲੱਗ ਗਿਆ ਹੋਣਾ 3 ਕਲਰ ਕਿਉਂ ਹੈ, ਕਿਉਂਕਿ ਰੰਗ ਇਹਦੇ 'ਚ ਤਿੰਨ ਚਾਰ ਹੈਗੇ ਆ ਮੱਛੀ ਦੇ। ਤੇ ਜਿਵੇਂ ਇੱਕ ਸੰਤਰੀ ਹੈ, ਚਿੱਟਾ ਕਲਰ ਹੈ ਤੇ ਇੱਕ ਕਾਲਾ ਕਲਰ ਹੈ। ਬਸ ਕਲਰ ਦੇ ਬੇਸ ਤੇ ਨਾਮ ਰੱਖਿਆ ਹੋਇਆ। ਮੈਨੂੰ ਲੱਗਦਾ ਭੁੱਖੀ ਲੱਗ ਰਹੀ ਹੈ ਮੱਛੀ, ਮੂੰਹ ਖੋਲ ਰਹੀ ਆਪਣਾ। ਤੇ ਉਧਰ ਕੁਝ ਹੋਰ ਕਿਸਮ ਦੀਆਂ ਮੱਛੀਆਂ, ਇਹ ਬਾਹਲੀਆਂ ਛੋਟੀਆਂ ਛੋਟੀਆਂ ਯਾਰ, ਇਹ ਵੀ ਇੱਕ ਇੱਕ ਇੰਚ ਦੀਆਂ ਹੋਣਗੀਆਂ ਨਾ, ਬਿਲਕੁਲ ਨਿੱਕੀਆਂ ਨਿੱਕੀਆਂ।
ਇਹ ਤਾਂ ਬਿਲਕੁਲ ਵਿੱਚ ਵਿੱਚ ਹੀ ਲੁਕੀਆਂ ਹੋਈਆਂ, ਦਿਸਦੀਆਂ ਹੀ ਨਹੀਂ ਫਿਸ਼।
ਹਾਂ, ਥੱਲੇ ਜੋ ਪੱਥਰ ਪਏ ਆ, ਕਾਲੇ ਰੰਗ ਦੇ ਪੱਥਰ ਪਏ ਆ, ਬਸ ਉਹਨਾਂ ਦੇ ਵਿੱਚ ਹੀ ਰਲੀਆਂ ਹੋਈਆਂ।
ਬਲੈਕ ਕਲਰ ਦੀਆਂ ਨਾ, ਪੱਥਰਾਂ ਦੇ ਵਿੱਚ ਹੀ ਲੁਕੀਆਂ ਹੋਈਆਂ।
ਤੇ ਇਸ aquarium 'ਚ ਹੈਗੇ ਜੀ ਰੈੱਡ ਫਲੈਗ ਟੇਲ ਪਫਰ। ਇਹ ਪਤਾ ਨਹੀਂ ਕਿਹੜੀ ਮੱਛੀ ਹੁੰਦੀ ਹੈ, ਬਸ ਦੇਖ ਦੇਖ ਲੈਂਦੇ ਹਾਂ ਆਪਾਂ।
ਗਾਇਸ, ਸਭ ਤੋਂ ਵੱਡੀ ਤਾਂ ਆਹ ਵਾਲੀ ਮੱਛੀ ਹੈ।
ਹਾਂਜੀ, ਬਿਲਕੁਲ ਹਰਮਨ ਸਹੀ ਕਹਿ ਰਿਹਾ। ਇਹ ਸਾਰਿਆਂ ਨਾਲੋਂ ਵੱਡੀਆਂ ਮੱਛੀਆਂ ਹੁਣ ਤੱਕ ਜਿਹੜੀਆਂ ਅਸੀਂ ਦੇਖੀਆਂ।
ਤੇ ਇਹ ਤਾਂ ਸੁੱਤੀਆਂ ਲੱਗਦੀਆਂ, ਇਹਨਾਂ ਦਾ ਨਾਮ ਤਾਂ ਕੁਝ ਲਿਖਿਆ ਨਹੀਂ ਹੋਇਆ ਉੱਤੇ ਵੀ ਕਿਹੜੀ ਮੱਛੀ ਹੈ ਇਹ। ਤੇ ਪਰ ਇਹ ਊਂ ਪੋਲੀਆਂ ਜਿਹੀਆਂ ਸੂਤਰੀਆਂ ਨਾ, ਵੱਡੀਆਂ ਵੱਡੀਆਂ, ਜਿਵੇਂ ਬਟਨ ਲੱਗੇ ਹੁੰਦੇ ਆ।
ਇਹਨਾਂ ਦੀਆਂ ਅੱਖਾਂ ਦੇਖਿਓ ਕਿੱਦਾਂ ਦੀਆਂ ਨਾ।
ਤੇ ਅੱਗੇ ਆ ਗਿਆ ਜੀ
ਇਹ ਤਾਂ ਬਾਹਲਾ ਘੈਂਟ ਵਿਊ ਹੈ।
under water Tunnel. ਤੇ ਬਿਲਕੁਲ ਜਿਵੇਂ ਯਾਰ ਫੋਰਨ ਦੇ ਵਿੱਚ ਦੇਖਦੇ ਹੁੰਦੇ ਆ ਨਾ, ਤੇ ਉਹੀ ਚੀਜ਼ ਹੈ, ਪੂਰੀ ਟਨਲ ਬਣੀ ਹੋਈ ਹੈ।
ਇੱਥੇ ਤਾਂ ਸਾਰੇ ਮੱਛੀਆਂ ਮਿਕਸ ਹੈ।
ਟਨਲ ਦੇ ਵਿੱਚ ਮੱਛੀਆਂ ਰੱਖੀਆਂ ਹੋਈਆਂ ਬਹੁਤ ਜ਼ਿਆਦਾ, ਬਹੁਤ ਜ਼ਿਆਦੀਆਂ ਮੱਛੀਆਂ ਤਾਂ ਕਾਫੀ ਵੱਡੀਆਂ ਯਾਰ ਇਹ। ਐਲੀਗੇਟਰ ਗਾਰ ਜਿਵੇਂ ਆਪਾਂ ਪਹਿਲਾਂ ਦੇਖਿਆ ਸੀ ਉਧਰ, ਇਹ ਮੈਂ ਕਹਿਣ ਦਾ ਮਤਲਬ ਮੱਛੀਆਂ ਤਾਂ ਉਹੀ ਆ ਉਧਰ ਵਾਲੀਆਂ, ਤੇ ਇਹ ਵੱਡੀਆਂ ਹੋ ਗਈਆਂ ਸਾਈਜ਼ 'ਚ, ਤੇ ਤਾਂ ਇਹਨਾਂ ਨੂੰ ਜ਼ਿਆਦਾ ਪਾਣੀ ਦੀ ਲੋੜ ਸੀ, ਵੱਡਾ aquarium ਬਣਿਆ ਹੋਇਆ ਤੇ ਉਹਦੇ ਵਿੱਚ ਛੱਡੀਆਂ ਹੋਈਆਂ ਇਹ। ਆਪਾਂ ਹਾਂ ਐਲੀਗੇਟਰ ਗਾਰ ਬਿਲਕੁਲ ਉਧਰ ਛੋਟੀ ਦੇਖੀ ਸੀਗੀ।
ਆਪਾਂ ਕਹਿੰਦੇ ਸੀ ਜੋ ਮਿਜ਼ਾਈਲ ਵਰਗੀਆਂ, ਬਸ ਮੱਛੀ ਤਾਂ ਉਹੀ ਹੈ, ਪਰ ਕਾਫੀ ਵੱਡੀ ਹੋ ਚੁੱਕੀ ਹੈ ਇਹ।
ਕਾਫੀ ਵੱਡੀ ਹੋ ਗਈ ਹੈ।
ਤੇ ਇੱਧਰ ਰੈੱਡ ਟੇਲ ਗੋਲਡਨ ਐਰੋਵਾਨਾ,
ਇੰਨੀ ਸੋਹਣੀ ਲੱਗਦੀ ਆ ਵਾਈਟ ਕਲਰ ਦੇ ਫਿਸ਼।
ਵਾਕਈ ਨਜ਼ਾਰਾ ਲਿਆਂਦਾ ਪਿਆ ਯਾਰ। ਨਾਈਫ ਫਿਸ਼, ਨਾਈਫ ਫਿਸ਼ ਬਸ ਤਾਂ ਕਹਿ ਸਕਦੇ, ਤੁਸੀਂ ਦੇਖੋਗੇ ਦੂਰੋਂ ਇਹ ਚਾਕੂ ਵਰਗੀਆਂ ਲੱਗਦੀਆਂ, ਜਿਵੇਂ ਚਾਕੂ ਦੀ ਧਾਰ ਹੁੰਦੀ ਆ ਉਸੇ ਤਰ੍ਹਾਂ ਹੀ। ਤੇ ਅੱਗੇ ਸਾਡੇ ਪੈਰਾਂ ਦੇ ਥੱਲੇ ਮੱਛੀਆਂ ਆ ਗਈਆਂ। ਤੇ ਕਾਫੀ ਵੱਡਾ ਟੈਂਕ ਹੈ ਜੀ, ਟੈਂਕ ਦੇ ਵਿੱਚ ਮੱਛੀਆਂ ਰੱਖੀਆਂ ਹੋਈਆਂ ਤੇ ਉੱਪਰ ਸ਼ੀਸ਼ਾ ਲੱਗਿਆ ਹੋਇਆ। ਵਾਕਈ ਪਹਿਲੀ ਵਾਰ ਚੀਜ਼ ਆਈ ਹੈ ਬਠਿੰਡੇ ਇਹੋ ਜਿਹੀ, ਪਹਿਲਾਂ ਕਦੇ ਨਹੀਂ ਦੇਖਿਆ ਆਪਾਂ ਇਹੋ ਜਿਹਾ ਮਾਹੌਲ। ਚੱਲਦੇ ਹਾਂ ਅਗਲੇ ਪਾਸੇ। ਲੱਗਦਾ ਹੁਣ ਅਸੀਂ ਲਾਸਟ ਮੰਜ਼ਿਲ ਵੱਲ ਵਧ ਰਹੇ ਹਾਂ, ਇਸ ਤੋਂ ਬਾਅਦ ਐਗਜ਼ਿਟ ਹੋ ਜਾਣਾ। ਤੇ ਇੱਧਰ ਕੁਝ ਹੋਰ ਮੱਛੀਆਂ ਆ ਗਈਆਂ ਜੀ। ਤੇ ਇੱਧਰ ਵੀ ਯਾਰ ਸਿਲਵਰ ਕਲਰ ਦੀਆਂ ਮੱਛੀਆਂ ਨਾ, ਕਿੰਨੀਆਂ ਸੋਹਣੀਆਂ ਲੱਗ ਰਹੀਆਂ ਇਹ। ਇੱਥੇ ਇਸ ਟਨਲ the and ਹੋ ਗਿਆ ਜੀ। ਤੇ ਇਸ ਤੋਂ ਬਾਅਦ ਇੱਥੇ ਐਗਜ਼ਿਟ ਪੁਆਇੰਟ ਆ, ਇੱਥੋਂ ਅਸੀਂ ਹੁਣ ਬਾਹਰ ਨਿਕਲ ਜਾਵਾਂਗੇ ਇੱਥੋਂ।
ਮੰਮਾ ਜੀ, ਮੇਲਾ ਵੀ ਹੈ ਇੱਧਰ। ਗਾਇਸ, ਬਾਹਰ ਨਹੀਂ ਨਿਕਲਾਂਗੇ, ਇੱਧਰ ਇੱਕ ਮੇਲਾ ਵੀ ਲੱਗਿਆ ਹੈ। ਬਾਹਰ ਆਓ ਤੁਸੀਂ ਦੇਖੋ।
ਹਰਮਨ ਦੀ ਐਕਸਾਈਟਮੈਂਟ ਦੇਖੋ ਯਾਰ, ਕਹਿੰਦਾ ਬਾਹਰ ਨਹੀਂ ਨਿਕਲਣਾ, ਅੱਗੇ ਇੱਕ ਮੇਲਾ ਵੀ ਲੱਗਿਆ ਹੋਇਆ ਹੈ ਨਾ, ਪੂਰਾ ਖੁਸ਼ ਹੋ ਗਿਆ ਇਹ ਮੇਲਾ ਦੇਖ ਕੇ। ਤੇ ਸਾਨੂੰ ਯਾਰ ਮੱਛੀਆਂ ਦੀਆਂ ਨਾ ਜ਼ਿਆਦਾ ਕਿਸਮਾਂ ਬਾਰੇ ਜਾਣਕਾਰੀ ਬਿਲਕੁਲ ਹੈ ਨਹੀਂ ਸੀਗੀ, ਤੇ ਅੱਜ ਯਾਰ ਅੱਖੀਂ ਦੇਖ ਕੇ, ਲਾਈਵ ਦੇਖ ਕੇ ਨਾ ਯਾਰ ਸਾਨੂੰ ਕਾਫੀ ਯਾਰ ਵਧੀਆ ਲੱਗਿਆ ਤੇ ਮੱਛੀਆਂ ਇੰਨੀਆਂ ਕਿਸਮਾਂ ਦੀਆਂ ਹੁੰਦੀਆਂ, ਕਿਉਂਕਿ ਡਿਸਕਵਰੀ ਵਗੈਰਾ ਤੇ ਦੇਖਦੇ ਹੁੰਦੇ ਸੀਗੇ ਜਾਂ ਟੀਵੀ ਵਗੈਰਾ ਤੇ ਦੇਖਦੇ ਹੁੰਦੇ ਸੀਗੇ। ਉਹ ਵੈਸੇ ਆਪਾਂ ਗੱਲ ਕਰਦੇ ਹਾਂ ਯਾਰ, ਸਾਨੂੰ ਦੋ ਤਿੰਨ ਕਿਸਮਾਂ ਦੀਆਂ ਮੱਛੀਆਂ ਦਾ ਪਤਾ ਸੀ ਨਾ, ਮੱਲੀ, ਬਾਸਾ, ਸੰਘਾੜਾ, ਇਹੋ ਜਿਹੀਆਂ ਫਿਸ਼ ਹੁੰਦੀਆਂ ਨਾ। ਹੁਣ ਥੋੜ੍ਹਾ ਜਿਹਾ ਆਪਾਂ ਮੇਲੇ ਦਾ ਇੰਜੋਏ ਕਰਾਂਗੇ। ਤੇ ਬਾਕੀ ਮੇਲਾ ਤਾਂ ਇਹ ਮੇਲਿਆਂ ਵਰਗਾ ਹੀ ਹੈ, ਝੂਲੇ ਲੱਗੇ ਹੋਏ ਆ, ਇੱਥੇ ਵੀ ਕਾਫੀ ਰੌਣਕ ਮੇਲਾ ਲੱਗਿਆ ਹੋਇਆ। ਮੇਲੇ ਦੇ ਵਿੱਚ ਰੌਣਕ ਮੇਲਾ ਲੱਗਿਆ ਹੋਇਆ, ਜਿਹੜਾ ਹੋਇਆ ਹੀ ਮੇਲਾ, ਰੌਣਕ ਮੇਲਾ ਤਾਂ ਆਪੇ ਲੱਗਣਾ।
ਜਿਹਦਾ ਨਾਂ ਹੀ ਮੇਲਾ ਹੈ।
ਹਰਮਨ ਕਹਿੰਦਾ ਯਾਰ ਮੈਂ ਤਾਂ ਕਿਸ਼ਤੀ ਚਲਾਉਣੀ ਹੈ, ਤੇ ਬੈਠ ਗਿਆ ਫਿਰ ਕਿਸ਼ਤੀ ਦੇ ਵਿੱਚ ਇਹ, ਤੇ ਚੱਪੂ ਚਲਾ ਰਿਹਾ ਪੂਰੇ ਜ਼ੋਰ ਸ਼ੋਰ ਨਾਲ। ਤੇ ਹਰਮਨ ਕਹਿੰਦਾ ਮੈਂ ਛੋਟੀ ਚੰਡੋਲ ਤੇ ਝੂਟੇ ਲੈਣੇ ਆ, ਤੇ ਬੈਠ ਗਿਆ ਹਰਮਨ। ਇਹਨੂੰ ਨਜ਼ਾਰੇ ਯਾਰ ਪੂਰੇ ਇਹ। ਤੇ ਹਰਮਨ ਤੇ ਜੱਪ ਪਹੁੰਚ ਗਿਆ ਮਿੱਕੀ ਮਾਊਸ 'ਚ, ਤੇ ਇਹਨਾਂ ਨੂੰ ਬਹੁਤ ਬਹੁਤ ਵਧੀਆ ਲੱਗਦਾ ਉਹਨਾਂ ਨੂੰ ਯਾਰ ਮਿੱਕੀ ਮਾਊਸ। ਜਦੋਂ ਵੀ ਕਿਸੇ ਮੇਲੇ 'ਚ ਜਾਂਦੇ ਆ, ਇਹ ਮਿੱਕੀ ਮਾਊਸ ਤੇ ਜ਼ਰੂਰ ਚੜ੍ਹਦੇ ਹੀ ਚੜ੍ਹਦੇ ਆ। ਯਾਰ ਚਲੋ ਬੱਚੇ ਤਾਂ ਇੰਜੋਏ ਕਰੀ ਜਾਂਦੇ ਆ, ਥੋੜ੍ਹਾ ਜਿਹਾ ਅਸੀਂ ਵੀ ਇੰਜੋਏ ਕਰ ਲਈਏ ਨਾ। ਤੇ ਜੋ ਸਾਡੇ ਪਿੱਛੇ ਝੂਲਾ ਦਿਖ ਰਿਹਾ, ਤੇ ਅਸੀਂ ਇਸ 'ਤੇ ਟਰਾਈ ਕਰਾਂਗੇ, ਇਸ ਝੂਟੇ ਦੇ ਕੇ ਝੂਟੇ ਲੈ ਕੇ ਦੇਖਦੇ ਹਾਂ ਕਿਵੇਂ ਮਹਿਸੂਸ ਹੁੰਦਾ।
ਮੈਂ ਇਸ ਝੂਲੇ ਤੇ ਕਦੀ ਝੂਟਾ ਨਹੀਂ ਲਿਆ, ਇਸ ਤੇ ਪਹਿਲੀ ਵਾਰੀ ਲਊਂਗੀ।
ਤੇ ਮੈਂ ਤੇ ਅੰਮ੍ਰਿਤ ਬੈਠ ਗਏ ਫਾਈਨਲੀ ਇਸ ਝੂਲੇ ਤੇ। ਕਿਵੇਂ, ਡਰਦੀ ਦੁਰਦੀ ਤਾਂ ਨਹੀਂ?
ਡਰਦੀ ਤਾਂ ਨਹੀਂ, ਚੰਡੋਲ ਵਗੈਰਾ ਤੇ ਲਿਆ ਹੋਇਆ ਇਸ ਤੇ ਫਸਟ ਟਾਈਮ। ਹੁਣ ਦੇਖੋ ਕੀ ਐਕਸਪ੍ਰੈਸ਼ਨ ਆਉਂਦੇ ਇਸ ਤੇ।
ਵੈਸੇ ਨਾ ਦੋ ਤਿੰਨ ਚੱਕਰਾਂ 'ਚ ਲੱਗਦਾ ਹੁੰਦਾ ਮਾੜਾ ਜਿਹਾ ਡਰ ਜਿਹਾ, ਜਦੋਂ ਚੱਲ ਪੈਂਦਾ ਉਦੋਂ ਕੁਝ ਨਹੀਂ ਹੁੰਦਾ।
ਚੱਲ ਪਿਆ ਪਰ।
ਚੱਲ ਪਿਆ,
ਸਹੀ ਹੈ ਵੈਸੇ ਅਜੇ ਤੱਕ ਤਾਂ।
ਹਾਲੇ ਤਾਂ ਹੌਲੀ ਚੱਲ ਰਿਹਾ ਤੇ ਜਦੋਂ ਤੇਜ਼ ਹੋਊਗਾ ਨਾ ਉਦੋਂ ਨਜ਼ਾਰਾ ਆਊਗਾ।
ਹਲੇ ਤਾਂ ਹੌਲੀ ਚੱਲ ਰਿਹਾ, ਫਿਰ ਦੇਖੋ। ਹਾਂ, ਚੰਡੋਲ ਤੇ ਜਦੋਂ ਆਪਾਂ ਥੱਲੇ ਉਤਰਦੇ ਆ ਉਦੋਂ ਇੱਕਦਮ ਡਰ ਜਿਹਾ ਲੱਗਦਾ ਹੈ, ਪਰ ਇਹਦੇ ਵਿੱਚ ਤਾਂ ਸਹੀ ਲੱਗਦਾ ਪਿਆ। ਹੁਣ ਤੇਜ਼ ਹੋ ਗਿਆ ਪੂਰਾ।
ਯਾਰ ਇੱਧਰ ਦਰਖਤ ਜਿਹਾ ਇੱਕ, ਉਹ ਐਵੇਂ ਲੱਗਦਾ ਜਿਵੇਂ ਲੱਤਾਂ 'ਤੇ ਵੱਜੂਗਾ ਆਹ ਵਾਲਾ।
ਹਾਂ, ਸਹੀ ਹੈ।
ਤੇ ਇਸ ਝੂਲੇ ਤੇ ਯਾਰ ਪੂਰਾ ਫੁੱਲ ਇੰਜੋਏ ਕੀਤਾ, ਬਹੁਤ ਮਜ਼ਾ ਆਇਆ। ਤੇ ਅੰਮ੍ਰਿਤ ਨੇ ਪਹਿਲੀ ਵਾਰ ਲਿਆ ਸੀ ਇਸ ਝੂਲੇ ਤੇ, ਤੇ ਕੋਈ ਡਰ ਵਗੈਰਾ ਨਹੀਂ ਲੱਗਿਆ ਇਹਨੂੰ। ਤੇ ਆਹ ਝੂਲਾ ਦੇਖੋ ਯਾਰ ਘੋੜਿਆਂ ਵਾਲਾ ਨਾ, ਜਿਵੇਂ ਘੋੜੇ ਉੱਪਰ ਨੀਚੇ, ਅਸਲੀ ਘੋੜੇ ਉੱਪਰ ਨੀਚੇ ਹੁੰਦੇ ਆ ਨਾ, ਉਵੇਂ ਉੱਪਰ ਨੀਚੇ ਹੋ ਰਹੇ ਆ। ਤੇ ਘੁੰਮਦੇ ਘੁੰਮਦੇ ਬੱਚਿਆਂ ਨੂੰ ਯਾਰ ਕੁਝ ਠੰਡਾ ਖਾਣ ਦਾ ਜੀ ਕਰ ਰਿਹਾ, ਤੇ ਇੱਧਰ ਗੋਲੇ ਵਾਲੇ ਕੋਲ ਲਿਆ ਇਹ। ਕਿਵੇਂ ਜੱਪ?
ਬਹੁਤ ਟੇਸਟੀ।
ਇਹ ਪਹਿਲਾਂ ਜੂਸ ਜਿਹਾ ਸਾਰਾ ਹੀ ਪੀ ਗਿਆ ਪਹਿਲਾਂ, ਮਿੱਠਾ ਮਿੱਠਾ ਜਿਹਾ, ਤੇ ਇਕੱਲਾ ਹੁਣ ਫੋਕਾ ਜਿਹਾ ਰਹਿ ਗਿਆ, ਉਹਨੂੰ ਚੂਸੀ ਜਾਂਦਾ। ਤੇ ਸਾਨੂੰ ਲੱਗ ਗਈ ਸੀ ਯਾਰ ਪਿਆਸ, ਤੇ ਮੇਲੇ ਦੇ ਵਿੱਚ ਆ ਬੋਤਲ ਵੈਸੇ 20 ਰੁਪਏ ਦੀ ਮਿਲਦੀ ਹੁੰਦੀ ਹੈ ਤੇ ਇਹਨਾਂ ਨੇ 30 ਰੁਪਏ ਦਿੱਤੀ ਹੈ। ਮੇਲੇ ਦੀ ਵੈਸੇ ਚੀਜ਼ ਸਸਤੀ ਹੋਣੀ ਚਾਹੀਦੀ ਹੈ ਤੇ ਉਲਟਾ ਮਹਿੰਗੀ ਦੇ ਰਿਹਾ ਇਹ। ਬਾਕੀ ਕੰਮ ਮੇਲੇ ਵਾਲਾ ਹੀ ਹੈ ਜੀ, ਛੱਲਾਂ ਵਗੈਰਾ ਲੱਗੀਆਂ ਹੋਈਆਂ, 20 ਰੁਪਏ ਦਾ, 30 ਰੁਪਏ ਦਾ ਸਮਾਨ। ਮੇਲੇ ਦੇ ਵਿੱਚ ਦੇਖੋ ਜੀ ਰੰਗ ਬਰੰਗੀਆਂ ਚਿੜੀਆਂ ਵੇਚਣ ਲਈ ਰੱਖੀਆਂ ਹੋਈਆਂ ਤੇ ਬਹੁਤ ਸੋਹਣੀਆਂ ਲੱਗ ਰਹੀਆਂ।
ਤੇ ਉਹਦੇ ਦੇਖੋ ਕਿੰਨੇ ਕਲਰ ਦੇ ਆ, ਯੈਲੋ ਦੇ, ਬਲੂ ਦੇ, ਗ੍ਰੀਨ।
ਤੇ ਅੱਗੇ ਆ ਗਏ ਜੀ ਖਰਗੋਸ਼, ਜੱਪ ਨੂੰ ਬਹੁਤ ਪਸੰਦ ਆ ਖਰਗੋਸ਼।
ਯਾਰ ਮੈਂ ਰੈਬਿਟ ਹੋਏ।
ਸਾਡੇ ਬੱਚੇ ਦੇਖ ਕੇ ਨਾ ਜਿੱਦ ਕਰਨ ਲੱਗ ਪਏ, ਕਹਿੰਦੇ ਖਰਗੋਸ਼ ਲੈ ਕੇ ਜਾਣਾ। ਪਰ ਅਸੀਂ ਉਹਨਾਂ ਨੂੰ ਪਹਿਲਾਂ ਹੀ ਕਿਹਾ ਹੋਇਆ ਯਾਰ ਘਰੇ ਕੋਈ ਜਾਨਵਰ ਨਹੀਂ ਰੱਖਣਾ ਨਾ, ਜਾਨਵਰ ਰੱਖਣੇ ਬਹੁਤ ਔਖੇ ਆ ਯਾਰ, ਤੇ ਉਹਨਾਂ ਨੂੰ ਪਾਲਣਾ ਉਸ ਤੋਂ ਵੀ ਔਖਾ ਕੰਮ ਹੈ।
ਬੱਚਿਆਂ ਨਾਲੋਂ ਜ਼ਿਆਦਾ ਉਹਨਾਂ ਦੀ ਕੇਅਰ ਕਰਨੀ ਪੈਂਦੀ ਹੈ।
ਇਹ ਦੇਖਣ 'ਚ ਸੋਹਣੇ ਲੱਗਦੇ ਆ, ਸੰਭਾਲ ਕਰਨੀ ਬਹੁਤ ਔਖੀ ਹੈ। ਤੇ ਮੇਲੇ ਦੇ ਵਿੱਚ ਲੱਗੀ ਹੋਈ ਹੈ ਜੀ ਬੁੱਕ ਸਟਾਲ, ਕੋਈ ਬੁੱਕ ਵਗੈਰਾ ਦੇਖਦੇ ਆ, ਜੇ ਪਸੰਦ ਆ ਗਈ ਤਾਂ ਆਪਾਂ ਲੈ ਜਾਂਗੇ ਜੀ। ਜਿਵੇਂ ਜਿਵੇਂ ਸ਼ਾਮ ਹੋਈ ਜਾਂਦੀ ਹੈ ਮੇਲੇ ਦੇ ਵਿੱਚ ਭੀੜ ਵਧੀ ਜਾਂਦੀ ਹੈ ਤੇ ਦੇਖੋ ਕਿੰਨਾ ਰਸ਼ ਹੋ ਗਿਆ ਮੇਲੇ ਦੇ ਵਿੱਚ ਸਾਰੇ ਪਾਸੇ। ਤੇ ਹਰਮਨ ਕਹਿੰਦਾ ਮੈਂ ਭਾਫ ਵਾਲੇ ਬਿਸਕੁਟ ਖਾਣੇ ਆ, ਡਰ ਗਿਆ। ਤੇ ਡਰਦਾ ਕਿਉਂ ਹੋਣਾ, ਆਜਾ ਨੇੜੇ ਆ ਜਾ। ਲੈ ਵੀ। ਤੇ ਹੁਣ ਸਾਡੇ ਬੱਚੇ ਜਿੱਦ ਕਰ ਰਹੇ ਸੀ ਪੋਟੈਟੋ ਟਵਿਸਟਰ ਖਾਣੇ ਆ। ਤੇ ਆਹ ਦੇਖ ਲਓ ਯਾਰ ਪ੍ਰੋਸੈਸ ਬਣਦੇ ਕਿਵੇਂ ਆ ਨਾ ਇਹ। ਤੇ ਪਹਿਲਾਂ ਆਲੂ ਨੂੰ ਕੱਟ ਕੇ ਸਾਈਡਾਂ ਤੋਂ ਤੇ ਆ ਮਸ਼ੀਨ 'ਚ ਫਿੱਟ ਕਰਤਾ
ਇਹ ਪਾਈ ਤੰਦੂਰੀ ਸੌਸ, ਇਹ ਪਾਈ ਮਾਇਓਨੀਜ਼।
ਤੇ ਬਸ ਘੁਮਾਤਾ, ਇਹਦਾ ਸਪਰਿੰਗ ਜਿਹਾ ਬਣ ਗਿਆ।
ਤੇ ਸਪਰਿੰਗ ਜਿਹਾ ਬਣਾ ਕੇ ਇਸ ਤੋਂ ਬਾਅਦ ਇੱਧਰ ਆਹ ਮਸਾਲਾ ਜਿਹਾ ਤੇ ਮਸਾਲਾ ਲਾ ਦਿੰਦੇ ਆ ਤੇ ਨਾਲ ਹੀ ਆਹ ਕਰਾਮ ਪਿਆ ਤੇ ਕਰਾਮ ਲੱਗ ਜਾਂਦਾ ਜੀ ਉੱਪਰ। ਇਸ ਤੋਂ ਬਾਅਦ ਫਰਾਈ ਹੋ ਕੇ ਇਸ ਤਰ੍ਹਾਂ ਬਣ ਗਿਆ।
ਵੱਡਾ ਸਾਰਾ ਲੋਲੀਪੌਪ ਰੈਡੀ ਹੋ ਗਿਆ।
ਇਹ ਇੱਕ ਆਲੂ ਸੀਗਾ ਜੀ ਤੇ ਇੱਕ ਆਲੂ ਉਹਨਾਂ ਨੇ 70 ਰੁਪਏ ਦਾ ਦਿੱਤਾ ਫਰਾਈ ਕਰਕੇ।
ਹੁਣ ਸਾਡਾ ਹੋ ਗਿਆ ਜੀ ਬੇਲਪੂਰੀ ਟਾਈਮ, ਹੁਣ ਅਸੀਂ ਖਾਂਦੇ ਹਾਂ ਬੇਲਪੂਰੀ।
ਬਾਕੀ ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ ਨਾ, ਮੂਰਤੀਆਂ ਬਣੀਆਂ ਹੋਈਆਂ ਪੱਥਰ ਦੀਆਂ,
ਸੋਹਣੀਆਂ ਲੱਗ ਰਹੀਆਂ ਵਾਈਟ।
ਬਹੁਤ ਸੋਹਣੀਆਂ ਲੱਗ ਰਹੀਆਂ।
ਇਹਦੇ ਦੇਖੀ ਗੋਲਡਨ ਐਲੀਫੈਂਟ ਵੀ ਪਏ ਹੋਏ ਆ,
ਕਿੰਨੀ ਸੋਹਣੀ ਮੀਨਾਕਾਰੀ ਕੀਤੀ ਹੋਈ ਹੈ ਇਹਨਾਂ ਤੇ,
ਬਹੁਤ ਸੋਹਣੇ ਲੱਗ ਰਹੇ ਆ।
ਤੇ ਇੱਧਰ ਹੋਰ ਡੈਕੋਰੇਸ਼ਨ ਵਾਲੀਆਂ ਆਈਟਮਾਂ। ਇਹ ਲੱਕੜ ਦਾ ਬਣਿਆ ਕੀ ਚੀਜ਼ ਹੈ? ਹਾਂ, ਲੱਕੜ ਦਾ।
ਲੱਕੜ ਦਾ ਹੀ ਹੈ ਇਹ ਲੱਕੜ ਦਾ ਫਾਊਂਟੇਨ ਬਣਿਆ ਹੋਇਆ, ਫਾਊਂਟੇਨ ਹੀ ਹੈ।
ਹਾਂ ਬਿਲਕੁਲ ਲੱਕੜ ਦਾ ਬਣਿਆ ਹੋਇਆ ਜੀ ਇਹ ਸਾਰਾ। ਤੇ ਇੱਧਰ ਮਾਰਬਲ ਦੇ ਬਣੇ ਹੋਏ ਆ ਜੀ ਪੋਟ, ਤੇ ਉੱਧਰ ਵੀ ਫੁਹਾਰੇ ਮਾਰਬਲ ਦੇ ਬਣੇ ਹੋਏ ਆ।
ਪੋਟ
ਤੇ ਜੇਕਰ ਇਸ ਮੇਲੇ ਦੀ ਆਪਾਂ ਗੱਲ ਕਰ ਲਈਏ ਤੇ ਇਹਦੀ ਲੋਕੇਸ਼ਨ ਹੈਗੀ ਹੈ ਜੀ ਰੋਜ਼ ਗਾਰਡਨ ਦੇ ਕੋਲ, ਬਿਲਕੁਲ ਨਾਲ ਜੋ ਆਪਣਾ ਖਾਲੀ ਗਰਾਊਂਡ ਪਿਆ ਹੁੰਦਾ ਬਲੂ ਫੋਕਸ ਵਾਲਾ, ਤੇ ਉੱਥੇ ਮੇਲਾ ਲੱਗਿਆ ਹੋਇਆ। ਮੇਲਾ ਹੁੰਦਾ ਝੂਟਿਆਂ ਵਾਲਾ, ਇਹ ਤਾਂ ਸਿੰਪਲ ਹੀ ਹੁੰਦਾ ਜਿਵੇਂ ਦੂਸਰੇ ਮੇਲੇ ਹੁੰਦੇ ਆ ਹਨਾ। ਤੇ ਉਹੀ ਮੇਲੇ ਦੇ ਵਿੱਚ ਝੂਲੇ ਲੱਗੇ ਹੁੰਦੇ ਆ ਵੱਖ-ਵੱਖ ਤਰ੍ਹਾਂ ਦੇ, ਤੇ ਉਸ ਤੋਂ ਇਲਾਵਾ ਖਾਣ ਪੀਣ ਦੀਆਂ ਸਟਾਲਾਂ ਲੱਗੀਆਂ ਹੁੰਦੀਆਂ, ਦੁਕਾਨਾਂ ਲੱਗੀਆਂ ਹੁੰਦੀਆਂ, ਤੇ ਕੁਝ ਖਰੀਦਦਾਰੀ ਵਾਸਤੇ ਨਾ ਜਿਵੇਂ ਕੋਈ ਹੈਂਡਮੇਡ ਆਈਟਮਾਂ ਹੋ ਗਈਆਂ ਜਾਂ ਉਹ ਨਿੱਕਾ ਮੋਟਾ ਘਰ ਦਾ ਸਮਾਨ, ਉਹ ਸਟਾਲਾਂ ਲੱਗੀਆਂ ਹੋਈਆਂ। ਤੇ ਮੇਨ ਅਸੀਂ ਵੈਸੇ ਆ ਜੋ ਇੱਥੇ ਮੱਛੀਆਂ ਵਾਲਾ ਮੇਲਾ ਲੱਗਿਆ ਹੋਇਆ, aquarium ਸੀਗੇ, ਆਪਣੀ ਵਾਟਰ ਟਨਲ ਸੀ, ਉਹ ਵੇਖਣ ਆਏ ਸੀਗੇ। ਤੇ ਬੱਚਿਆਂ ਦੇ ਨਾਲ ਨਾਲ ਅਸੀਂ ਆਹ ਝੂਲਿਆਂ ਵਾਲਾ ਮੇਲਾ ਵੀ ਇੰਜੋਏ ਕਰ ਲਿਆ। ਮੱਛੀਆਂ ਦੇਖ ਕੇ ਵੱਖ-ਵੱਖ ਕਿਸਮ ਦੀਆਂ ਬਹੁਤ ਮਜ਼ਾ ਆਇਆ। ਤੇ ਅਸੀਂ ਤਾਂ ਰਿਕਮੈਂਡ ਕਰਦੇ ਹਾਂ, ਜੇਕਰ ਤੁਸੀਂ ਬਠਿੰਡੇ ਦੇ ਨੇੜੇ ਤੇੜੇ ਰਹਿੰਦੇ ਹੋ ਤਾਂ ਤੁਸੀਂ ਵੀ ਜ਼ਰੂਰ ਆ ਕੇ ਯਾਰ ਦੇਖ ਕੇ ਜਾਓ। ਤੇ ਇਸ ਮੇਲੇ ਦੀ ਜੇ ਟਾਈਮਿੰਗ ਦੀ ਗੱਲ ਕਰੀਏ ਜੀ, ਇਹਦੀ ਟਾਈਮਿੰਗ 4 ਵਜੇ ਤੋਂ ਲੈ ਕੇ ਰਾਤ ਨੂੰ 10 ਵਜੇ ਤੱਕ ਹੈ।
ਤਾਂ ਹੈਗਾ ਵੀ 7 ਜੁਲਾਈ ਤੱਕ ਹੀ ਹੈ, ਤੇ ਇਸ ਤੋਂ ਪਹਿਲਾਂ ਹੀ ਤੁਸੀਂ ਜ਼ਰੂਰ ਵਿਜ਼ਿਟ ਕਰੋ, ਦੇਖੋ ਆ ਕੇ ਘੁੰਮੋ ਮੇਲੇ ਨੂੰ।
ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਸਾਡੀ ਵੀਡੀਓ ਕਿਵੇਂ ਦੀ ਲੱਗੀ।
ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਤਦ ਤੱਕ ਲਈ ਸਤਿ ਸ੍ਰੀ ਅਕਾਲ।